ਜੰਡੂ ਤੋਂ ਬਾਬਾ ਜੰਡ ਸਿੰਘ ਪੈਦਾ ਹੋਣਾ। ਇੱਕ ਪਿੰਡ ਵਿੱਚ ਜੰਡੂ ਨਾਂ ਦਾ ਇੱਕ ਬਾਲਕ ਰਹਿੰਦਾ ਸੀ, ਪਰੰਤੂ ਜੰਡੂ ਬਚਪਨ ਤੋਂ ਹੀ ਕਮਜ਼ੋਰ ਹੋਣ ਕਰਕੇ ਜਿੱਥੇ ਹੋਰ ਬੱਚੇ ਖੇਤਾਂ ਵਿੱਚ ਮਾਪਿਆਂ ਦੀ ਮਦਦ ਕਰਦੇ ਸਨ, ਉੱਥੇ ਜੰਡੂ ਅੱਖਾਂ ਬੰਦ ਕਰਕੇ ਖੇਤਾਂ ਵਿੱਚ ਬੈਠ ਜਾਂਦਾ। ਮਾਂ ਪੁੱਛਦੀ, "ਪੁੱਤ, ਕੀ ਕਰ ਰਿਹਾ ਏਂ?" ਜੰਡੂ ਅੱਖਾਂ ਹੋਰ ਜ਼ੋਰ ਨਾਲ ਮੂੰਦ ਕੇ ਕਹਿੰਦਾ, "ਮਾਂ ਜੀ, ਭਗਤੀ ਕਰ ਰਿਹਾ ਹਾਂ, ਰੱਬ ਦਾ ਨਾਮ ਲੈ ਰਿਹਾ ਹਾਂ।" ਮਾਂ ਸੋਚਦੀ, ਚਲੋ ਪੁੱਤ ਧਾਰਮਿਕ ਹੈ, ਤੇ ਕੰਮ ਆਪ ਕਰ ਲੈਂਦੀ। ਹੌਲੀ-ਹੌਲੀ ਜੰਡੂ ਨੂੰ ਸਮਝ ਆ ਗਈ ਕਿ ਅੱਖਾਂ ਬੰਦ ਕਰਨਾ ਸਭ ਤੋਂ ਆਸਾਨ ਬਹਾਨਾ ਹੈ। ਸਕੂਲ ਦਾ ਕੰਮ, ਧਿਆਨ ਵਿੱਚ ਹਾਂ, ਘਰ ਦਾ ਕੰਮ, ਸਿਮਰਨ ਚੱਲ ਰਿਹਾ ਹੈ, ਕੋਈ ਸਵਾਲ, ਚੁੱਪ, ਅੰਦਰਲੀ ਆਵਾਜ਼ ਸੁਣ ਰਿਹਾ ਹਾਂ। ਸਾਲ ਲੰਘਦੇ ਗਏ। ਜੰਡੂ ਵੱਡਾ ਹੋ ਗਿਆ, ਪਰ ਕੰਮ ਤੋਂ ਬਚਣ ਦੀ ਆਦਤ ਵੀ ਵੱਡੀ ਹੋ ਗਈ। ਹੁਣ ਜੰਡੂ ਉਹ ਸਿਰਫ਼ ਅੱਖਾਂ ਹੀ ਬੰਦ ਨਹੀਂ ਸੀ ਕਰਦਾ, ਸਗੋਂ ਗੰਭੀਰ ਸੁਰ ਵਿੱਚ ਬੋਲਦਾ ਸੀ। ਗੱਲ-ਗੱਲ ਵਿੱਚ ਮਾਇਆ ਤੇ ਕਲਯੁੱਗ ਦਾ ਜ਼ਿਕਰ ਕਰਦਾ ਸੀ। ਇੱਕ ਦਿਨ ਕਿਸੇ ਨੇ ਕਿਹਾ, "ਜੰਡੂ ਜੀ, ਤੁਹਾਡੇ ਚਿਹਰੇ 'ਤੇ ਤਾਂ ਵੈਰਾਗ ਦਿਸਦਾ ਹੈ।" ਬੱਸ ਫਿਰ ਕੀ ਸੀ, ਜੰਡੂ ਨੇ ਉਹੀ ਦਿਨ ਜੰਡ ਸਿੰਘ ਬਣਨ ਦਾ ਫੈਸਲਾ ਕਰ ਲਿਆ। ਕੁਝ ਸਾਲਾਂ ਬਾਅਦ ਪਿੰਡ ਵਿੱਚ ਚਰਚਾ ਸੀ, ਸੰਤ ਜੰਡ ਸਿੰਘ ਆਏ ਨੇ, ਵੱਡੇ ਤਪਸਵੀ ਨੇ। ਉਹੀ ਜੰਡੂ ਜੋ ਕਦੇ ਕੰਮ ਦੇ ਨਾਮ ਤੋਂ ਭੱਜਦਾ ਸੀ, ਹੁਣ ਗੱਦੀ 'ਤੇ ਬੈਠਾ। ਲੋਕ ਉਹਦੀਆਂ ਅੱਖਾਂ ਬੰਦ ਕਰਕੇ ਬੈਠਣ ਨੂੰ ਧਿਆਨ ਦੀ ਅਵਸਥਾ ਸਮਝਦੇ ਸਨ। ਹੁਣ ਤੱਕ ਤੇ ਜੰਡੂ ਕੰਮ ਤੋਂ ਬਚਣ ਵਾਸਤੇ ਅੱਖਾਂ ਬੰਦ ਕਰਕੇ ਭਗਤੀ ਕਰਨ ਦਾ ਡਰਾਮਾ ਕਰ ਰਿਹਾ ਸੀ, ਪਰ ਕੁਝ ਪਰ ਹੁਣ ਜਦ ਲੋਕਾਂ ਨੇ ਜੰਡੂ ਨੂੰ ਬਾਬਾ ਜੰਡ ਸਿੰਘ ਬਣਾ ਦਿੱਤਾ, ਤਾਂ ਹੁਣ ਜੰਡੂ ਨੂੰ ਵੀ ਇਹ ਲੱਗਣ ਲੱਗਾ ਕਿ ਜਿਵੇਂ ਉਹ ਸੰਤ ਹੀ ਹੈ। ਫਿਰ ਕੀ ਸੀ, ਜੰਡੂ ਤੋਂ ਬਣਿਆ ਬਾਬਾ ਜੰਡ ਸਿੰਘ ਤੁਰ ਪਿਆ ਰੱਬ ਨੂੰ ਲੱਭਣ ਵਾਸਤੇ। ਬਾਬਾ ਜੰਡ ਸਿੰਘ ਕਦੀ ਜੰਗਲਾਂ ਵਿੱਚ ਸਮਾਧੀਆਂ ਲਾਉਂਦਾ, ਕਦੇ ਸੁੱਕੇ ਖੂਹਾਂ ਵਿੱਚ ਲਮਕ ਜਾਂਦਾ, ਕਦੇ ਰੁੱਖਾਂ ਉੱਤੇ ਚੜ੍ਹ ਕੇ ਚਮਗਿੱਦੜਾਂ ਵਾਂਗ ਪੁੱਠਾ ਲਟਕ ਜਾਂਦਾ। ਕਈ ਕਈ ਵਾਰ ਕਿੱਲੀ ਨਾਲ ਆਪਣੇ ਵਾਲ ਬੰਨ੍ਹ ਕੇ ਆਪਣੇ ਆਪ ਨੂੰ ਕਸ਼ਟ ਦਿੰਦਾ। ਪਰ ਜੰਡੂ ਤੋਂ ਬਣੇ ਬਾਬਾ ਜੰਡ ਸਿੰਘ ਨੂੰ ਰੱਬ ਨਾ ਮਿਲਿਆ। ਮਿਲਣਾ ਵੀ ਕਿੱਥੋਂ ਸੀ, ਕਿਉਂਕਿ ਗੁਰਬਾਣੀ ਤੇ ਕਹਿੰਦੀ ਹੈ, ਬੰਦਿਆ, ਜਿਹਨੂੰ ਤੂੰ ਜੰਗਲਾਂ ਤੋਂ ਵਿੱਚ ਲੱਭਦਾ ਏਂ, ਉਹ ਤੇਰੇ ਅੰਦਰ ਹੈ। ਕਹੇ ਤੇ ਬਾਬਾ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਰਹਾਉ। ਅਖੀਰ ਬਾਬਾ ਜੰਡ ਸਿੰਘ ਸਹੀ ਉਮਰ ਜੰਗਲਾਂ ਵਿੱਚ, ਉਜਾੜਾਂ ਵਿੱਚ ਭਟਕਦਾ ਹੋਇਆ ਰੱਬ ਨੂੰ ਪਿਆਰਾ ਹੋ ਗਿਆ। ਬਾਬਾ ਜੰਡ ਸਿੰਘ ਦੀ ਮੌਤ ਤੋਂ ਬਾਅਦ ਥਾਂ-ਥਾਂ ਬਾਬਾ ਜੀ ਦੇ ਡੇਰੇ ਬਣਨ ਲੱਗ ਪਏ। ਜੰਡੂ ਹੁਣ ਇਹ ਦੁਨੀਆ ਵਿੱਚ ਨਹੀਂ ਰਿਹਾ। ਲੋਕ ਕਹਿੰਦੇ, ਸੰਤ ਜੰਡ ਸਿੰਘ ਜੋਤੀ ਜੋਤ ਸਮਾ ਗਏ ਨੇ। ਜੰਡੂ ਤਾਂ ਚਲਾ ਗਿਆ, ਪਰ ਉਹਦੇ ਨਾਮ ਤੇ ਡੇਰੇ ਜਨਮ ਲੈਣ ਲੱਗ ਪਏ। ਕਿਤੇ ਮਹਾਨ ਸੰਤ ਜੰਡ ਸਿੰਘ ਆਸ਼ਰਮ, ਕਿਤੇ ਜੰਡ ਸਿੰਘ ਸੇਵਾ ਸੇਵਾ ਟਰਸਟ ਤੇ ਕਿਤੇ ਜੰਡ ਸਿੰਘ ਦੀ ਅਸਲੀ ਗੱਦੀ। ਹਰ ਡੇਰੇ ਵਿੱਚ ਇੱਕ ਨਵਾਂ ਜੰਡੂ ਤਿਆਰ ਸੀ।
ਅੱਖਾਂ ਅੱਧੀਆਂ ਬੰਦ, ਅੱਧੀਆਂ ਖੁੱਲ੍ਹੀਆਂ, ਗੱਲਾਂ ਅੱਧੀਆਂ ਸਮਝ ਆਉਣ ਵਾਲੀਆਂ ਤੇ ਬਾਕੀ ਅੱਧੀਆਂ ਰੱਬ ਦੀ ਰਜ਼ਾ। ਜਿਹੜੇ ਕਦੇ ਹਲ ਜੋਤਣ ਤੋਂ ਡਰਦੇ ਸਨ, ਉਹ ਹੁਣ ਚੇਲਿਆਂ ਨੂੰ ਉਪਦੇਸ਼ ਦੇ ਰਹੇ ਸਨ, ਕੰਮ ਮਾਇਆ ਹੈ, ਸੇਵਾ ਮਹਾਨ ਹੈ। ਸੇਵਾ ਜ਼ਰੂਰੀ ਹੈ, ਪਰ ਚੇਲਿਆਂ ਵਾਸਤੇ ਵਿਹਲੜਪੁਣਾ ਹੁਣ ਆਲਸ ਨਹੀਂ ਰਿਹਾ, ਉਹ ਤਿਆਗ ਬਣ ਗਿਆ ਸੀ। ਕੰਮ ਤੋਂ ਭੱਜਣਾ ਹੁਣ ਕਮਜ਼ੋਰੀ ਨਹੀਂ, ਉਹ ਵੈਰਾਗ ਕਹਿਲਾਉਣ ਲੱਗ ਗਿਆ। ਹਰ ਗਲੀ 'ਚ ਇੱਕ ਛੋਟਾ ਜੰਡੂ ਪੈਦਾ ਹੋਣ ਲੱਗ ਗਿਆ। ਹਰ ਪਿੰਡ 'ਚ ਇੱਕ ਵੱਡਾ ਸੰਤ ਤੇ ਹਰ ਸੰਤ ਕੋਲ ਆਪਣਾ ਬੋਰਡ, ਇੱਥੇ ਸੱਚ ਬੋਲਿਆ ਜਾਂਦਾ ਹੈ, ਚੜ੍ਹਾਵੇ ਸਮੇਤ। ਲੋਕ ਵੀ ਖੁਸ਼ ਸਨ। ਸੋਚਣ ਦੀ ਲੋੜ ਨਹੀਂ, ਸਵਾਲ ਪੁੱਛਣ ਦੀ ਮਨਾਹੀ, ਅੱਖਾਂ ਬੰਦ ਕਰੋ ਤੇ ਮੱਥਾ ਟੇਕੀ ਜਾਓ ਬੱਸ। ਇਸ ਤਰ੍ਹਾਂ ਜੰਡੂ ਇੱਕ ਬੰਦਾ ਨਹੀਂ ਰਿਹਾ, ਉਹ ਇੱਕ ਪ੍ਰਾਣੀ ਬਣ ਗਿਆ ਸੀ, ਇੱਕ ਸੋਚ ਬਣ ਗਿਆ ਸੀ, ਜਿੱਥੇ ਨਾ ਮਿਹਨਤ ਚਾਹੀਦੀ ਸੀ, ਨਾ ਜ਼ਿੰਮੇਵਾਰੀ, ਸਿਰਫ਼ ਗੰਭੀਰ ਚਿਹਰਾ ਅਤੇ ਚੁੱਪ। ਅਤੇ ਪਿੰਡ ਵਾਲੇ ਅੱਜ ਵੀ ਕਹਿੰਦੇ ਸਨ, ਜੰਡੂ ਵਰਗਾ ਸੰਤ ਕਦੇ ਨਹੀਂ ਹੋਇਆ। ਪਰ ਸੱਚ ਇਹ ਹੈ ਕਿ ਜੰਡੂ ਵਰਗੇ ਸੰਤ ਅੱਜ ਕੱਲ੍ਹ ਹਰ ਥਾਂ ਤੇ ਪੈਦਾ ਹੋ ਰਹੇ ਨੇ। ਅੱਜ ਆਲਸ ਵਿੱਚ ਇਹ ਇੱਕ ਜੰਡੂ ਦੀ ਨਲਾਇਕੀ ਨੇ ਲੱਖਾਂ ਹੋਰ ਜੰਡੂ ਪੈਦਾ ਕਰ ਦਿੱਤੇ ਨੇ। ਹਜ਼ਾਰਾਂ ਡੇਰੇ ਅਤੇ ਲੱਖਾਂ ਜੰਡੂ। ਇਹਨਾਂ ਜੰਡੂਆਂ ਨੇ ਬਾਬੇ ਨਾਨਕ ਦੀ ਵਿਚਾਰਧਾਰਾ ਨੂੰ ਕੱਖੋਂ ਹੌਲਾ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।